ਪੰਜਾਬ ਵਿੱਚ ਹੜ੍ਹਾਂ ਵਰਗੇ ਹਾਲਾਤ ਪੈਦਾ ਹੋ ਚੁੱਕੇ ਹਨ, ਜਿਸ ਨੂੰ ਦੇਖਦੇ ਹੋਏ ਬਰਨਾਲਾ ਤੋਂ ਰਾਸ਼ਨ ਦੀਆਂ 1000 ਕਿੱਟਾਂ ਕੀਤੀਆਂ ਗਈਆਂ ਰਵਾਨਾ। ਮਾਰਕੀਟ ਕਮੇਟੀ ਦੇ ਚੇਅਰਮੈਨ ਅਤੇ ਹਲਕਾ ਭਦੌੜ ਤੋਂ ਵਿਧਾਇਕ ਲਾਭ ਸਿੰਘ ਉਗੋਕੇ ਵੱਲੋਂ ਹਰੀ ਝੰਡੀ ਦੇ ਕੇ ਦੋ ਟਰੱਕਾਂ ਨੂੰ ਕੀਤਾ ਗਿਆ ਰਵਾਨਾ। ਇਸ ਮੌਕੇ ਉਹਨਾਂ ਨੇ ਕਿਹਾ ਹੈ ਕਿ ਬਰਨਾਲਾ ਤੋਂ ਫਿਰੋਜ਼ਪੁਰ ਲਈ ਅੱਜ 1000 ਰਾਸ਼ਨ ਕਿੱਟਾਂ ਰਵਾਨਾ ਕੀਤੀ ਗਈ ਹੈ, ਜੋ ਕਿ ਸਾਰਿਆਂ ਦੇ ਸਹਿਯੋਗ ਨਾਲ ਮਿਲ ਜੁਲ ਕੇ ਕੀਤੀ ਗਈਆਂ।
ਪੰਜਾਬ ਦੇ ਉੱਤੇ ਜਿਹੜੀ ਇਸ ਵਕਤ ਕੁਦਰਤੀ ਕਰੋਪੀ ਆਈ ਹੋਈ ਆ, ਸਾਡੇ ਇੱਧਰ ਫਿਰੋਜ਼ਪੁਰ, ਤਰਨਤਾਰਨ, ਅੰਮ੍ਰਿਤਸਰ ਸਾਹਿਬ ਜਿਹੜੇ ਸਾਡੇ ਜ਼ਿਲ੍ਹੇ ਨੇ, ਤਕਰੀਬਨ ਅੱਧੇ ਨਾਲੋਂ ਵੱਧ ਪੰਜਾਬ ਦੇ ਵਿੱਚ ਜਿਹੜਾ ਹੜ੍ਹਾਂ ਦਾ ਪਾਣੀ, ਉਹਦੀ ਬਹੁਤ ਵੱਡੀ ਮਾਰ ਜਿਹੜੇ ਸਾਡੇ ਪੰਜਾਬੀ ਲੋਕ ਨੇ ਉਹ ਝੱਲ ਰਹੇ ਨੇ। ਸੋ ਉਹਨਾਂ ਦੀ ਮਦਦ ਦੇ ਲਈ, ਕਿਉਂਕਿ ਆਪਣੇ ਏਰੀਏ ਦੇ ਵਿੱਚ ਵੀ ਮੀਂਹ ਵੱਡੀ ਪੱਧਰ ਤੇ ਪਿਆ, ਪਰ ਜਿਹੜਾ ਨੁਕਸਾਨ ਆ ਉਹ ਉੱਧਰਲੀ ਸਾਈਡ ਤੇ ਬਹੁਤ ਜ਼ਿਆਦਾ ਹੋਇਆ। ਸੋ ਇਸੇ ਜਿਹੜਾ ਸੰਬੰਧ ਦੇ ਵਿੱਚ, ਕਿਉਂਕਿ ਉੱਥੇ ਦੇਖੋ ਉਹਨਾਂ ਦੀਆਂ ਫਸਲਾਂ, ਘਰ, ਜਿਹੜਾ ਰਾਸ਼ਨ ਉਹਨਾਂ ਦਾ ਤਕਰੀਬਨ ਸਾਰਾ ਬਰਬਾਦ ਆ ਜਿਹੜਾ ਉਹ ਹੋ ਚੁੱਕਿਆ। ਸੋ ਅੱਜ ਬਰਨਾਲੇ ਜ਼ਿਲ੍ਹੇ ਵੱਲੋਂ ਜਿਹੜਾ ਅਸੀਂ 1000 ਜਿਹੜੀ ਰਾਸ਼ਨ ਦੀ ਕਿੱਟ ਆ ਉਹ ਲੈ ਕੇ ਜਿਹੜਾ ਫਿਰੋਜ਼ਪੁਰ ਜਾ ਰਹੇ ਹਾਂ, ਤਾਂ ਕਿ ਸਾਡੇ ਜਿਹੜੇ ਉੱਥੇ ਪਰਿਵਾਰ ਨੇ, ਸਾਡੇ ਪੰਜਾਬ ਦੇ ਵਸਿੰਦੇ ਜਿਹੜੇ ਇਹ ਸਮੱਸਿਆ ਦੇ ਨਾਲ ਜੂਝ ਰਹੇ ਆ, ਵੀ ਉਹਨਾਂ ਨੂੰ ਜਿਹੜੀ ਆ ਇਹ ਮਦਦ ਦਿੱਤੀ ਜਾ ਸਕੇ। ਪੰਜਾਬ ਸਰਕਾਰ ਵੀ ਪੂਰੇ ਜਿਹੜਾ ਹਰ ਰੋਜ਼ ਸਾਡੇ ਮੰਤਰੀ, ਐਮਐਲਏ ਸਾਹਿਬ ਜਿਹੜੇ ਉੱਥੇ ਜਾ ਕੇ ਸੇਵਾ ਕਰ ਰਹੇ ਆ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਿਹੜੀ ਇਹ ਸੇਵਾ ਗੀ ਉਹ ਇਸੇ ਤਰ੍ਹਾਂ ਜਿਹੜੀ ਆ ਉਹ ਜਾਰੀ ਰਹੂਗੀ, ਜਿੰਨਾ ਸਮਾਂ ਅਸੀਂ ਇਹ ਵੱਡੀ ਆਫਤਾਂ ਤੋਂ ਬਾਹਰ ਆ ਜਿਹੜਾ ਉਹ ਨਹੀਂ ਆ ਜਾਂਦੇ।
ਐਮਐਲਏ ਸਾਹਿਬ, ਜੇ ਗੱਲ ਕਰੀਏ ਬਰਨਾਲਾ ਜ਼ਿਲ੍ਹਾ ਦੇ ਲੋਕ ਬੜੇ ਦਾਨੀ ਸੱਜਣ ਕਹਿ ਰਹੇ, ਲੱਗਦਾ ਕਿਤੇ ਨਾ ਕਿਤੇ ਇਹਨਾਂ ਨੂੰ ਮੂਹਰੇ ਆਉਣਾ ਚਾਹੀਦਾ ਜੀ।
ਹਾਂ ਬਿਲਕੁਲ ਜੀ, ਵੈਸੇ ਤਾਂ ਦੇਖੋ ਵੈਸੇ ਵੀ ਬਰਨਾਲੇ ਸਾਡੇ ਜ਼ਿਲ੍ਹੇ ਦੇ ਲੋਕ ਪਹਿਲਾਂ ਤੋਂ ਹੀ, ਪਹਿਲਾਂ ਹੀ ਜਿਸ ਦਿਨ ਤੋਂ ਹੀ ਇਹ ਆਪਦਾ ਆਈ ਆ ਉਦੋਂ ਤੋਂ ਹੀ ਲੈ ਕੇ ਜਿਹੜਾ ਉਹ ਰਾਸ਼ਨ ਵੀ ਪਹੁੰਚਾ ਰਹੇ ਆ, ਪਸ਼ੂਆਂ ਦੇ ਲਈ ਤੂੜੀ ਵੀ ਪਹੁੰਚਾ ਰਹੇ ਆ ਔਰ ਜਿਹੜਾ ਚਾਰੇ ਦੇ ਰੂਪ ਦੇ ਵਿੱਚ ਅਚਾਰ ਆ ਜਿਹੜਾ ਉਹ ਵੀ ਪਹੁੰਚਾ ਰਹੇ ਆ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਸਾਡੇ ਜਿਹੜੇ ਸੱਜਣ ਨੇ ਉਹ ਜਿਹੜੀ ਉਹ ਮਦਦ ਆ ਉਹ ਜਾਰੀ ਰਹੂਗੀ। ਔਰ ਜਿੱਥੇ ਸਾਡੇ ਜ਼ਿਲ੍ਹੇ 'ਚ ਜਿਹੜਾ ਛੋਟਾ ਮੋਟਾ ਨੁਕਸਾਨ ਹੋਇਆ, ਜਿਵੇਂ ਘਰਾਂ ਦਾ ਵੀ ਹੋਇਆ, ਸੋ ਉੱਥੇ ਵੀ ਜਿਹੜੇ ਵਿਭਾਗ ਨੇ ਉਹ ਲਗਾਤਾਰ ਲੱਗੇ ਹੋਏ ਨੇ ਵੈਰੀਫਾਈ ਕਰਨ ਕਿ ਕਿਹੜੇ ਕਿਹੜੇ ਘਰ ਆ ਜਿਹੜੇ ਉਹ ਡਿੱਗੇ ਨੇ ਔਰ ਕਿੰਨਾ ਗਰਦਾਵਰੀਆਂ ਜਦੋਂ ਮੀਂਹ ਦਾ ਪਾਣੀ ਘਟੂਗਾ ਫਸਲਾਂ ਦੀਆਂ ਵੀ ਹੋਣਗੀਆਂ, ਉਹਨਾਂ ਨੂੰ ਵੀ ਸਹਾਇਤਾ ਦਿੱਤੀ ਜਾਊਗੀ। ਔਰ ਇੱਕ ਦੋ ਜਿਹੜੀਆਂ ਮੌਤਾਂ ਵੀ ਸਾਡੇ ਜਿਹੜਾ ਤਪਾ ਮੰਡੀ ਦੇ ਵਿੱਚ ਹੋਈਆਂ, ਉਹਨਾਂ ਦੀ ਵੀ ਮਦਦ ਆ ਜਿਹੜੀ ਅਸੀਂ ਸਰਕਾਰ ਦੇ ਤੌਰ ਤੇ ਵੀ ਕਰਾਂਗੇ ਤੇ ਅਸੀਂ ਜਿਹੜਾ ਦਾਨੀ ਸੱਜਣਾ ਦੇ ਨਾਲ ਗੱਲ ਜਿਹੜੀ ਆ ਅਸੀਂ ਆਪਣੇ ਲੈਵਲ ਤੇ ਵੀ ਜਿਹੜਾ ਉਹਨਾਂ ਦੀ ਆ ਜਿਹੜੀ ਮਦਦ ਕਰਾਂਗੇ। ਔਰ ਸੀਐਮ ਸਾਹਿਬ ਦੇ ਜਿਹੜੇ ਹੁਕਮ ਆਏ ਨੇ, ਸਾਡੇ ਸਾਰੇ ਐਮਐਲਏ ਸਾਹਿਬਾਨ ਔਰ ਮੰਤਰੀ ਸਾਹਿਬਾਨ ਆ ਜਿਹੜੀ ਉਹ ਆਪਣੀ ਇੱਕ ਇੱਕ ਮਹੀਨੇ ਦੀ ਤਨਖਾਹ ਗੀ ਜਿਹੜੀ ਉਹ ਅਸੀਂ ਬਹੁਤ ਜਲਦ ਆ ਜਿਹੜੀ ਉਹ ਸਾਡੇ ਸਰਕਾਰੀ ਖਜ਼ਾਨੇ ਦੇ ਵਿੱਚ ਉਹ ਜਮ੍ਹਾਂ ਕਰਾ ਦਾਂਗੇ, ਤਾਂ ਕਿ ਜਿਹੜੇ ਸਾਡੇ ਭੈਣ ਭਰਾ ਜਿਹੜੇ ਉਹ ਹੜ੍ਹ ਦੇ ਵਿੱਚ ਪੀੜਤ ਨੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਆ ਜਿਹੜੀ ਉਹ ਨਾ ਆਉਣ ਦਿੱਤੀ ਜਾਵੇ।
ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ ਜੀ, ਜਿਹੜਾ ਇਹ ਕੁਦਰਤੀ ਆਫਤ ਹੈਗੀ ਆ, ਸਾਨੂੰ ਇੱਕ ਦੂਜੇ ਦਾ ਸਹਾਰਾ ਜਿਹੜਾ ਬਣਨਾ ਚਾਹੀਦਾ, ਕਿਉਂਕਿ ਪੰਜਾਬ ਤਾਂ ਹਮੇਸ਼ਾ ਹੀ ਜਿਹੜਾ ਇਹ ਧਰਤੀ ਹੈ, ਇੱਥੋਂ ਸੁਨੇਹਾ ਦਿੱਤਾ ਗਿਆ ਭਾਈਚਾਰਕ ਸਾਂਝ ਦਾ। ਔਰ ਇੱਥੋਂ ਤਾਂ ਭਾਈ ਕਨ੍ਹਈਆ ਜੀ ਨੇ ਜਿਹੜਾ ਜਦੋਂ ਜੰਗ ਦੇ ਵਿੱਚ ਜਿਹੜੇ ਸਾਡੇ ਹਮਲਾਵਰ ਸੀ ਉਹਨਾਂ ਨੂੰ ਵੀ ਪਾਣੀ ਪਿਲਾਇਆ ਤੇ ਮੱਲ੍ਹਮ ਪੱਟੀ ਕਰੀ ਆ। ਸੋ ਸਾਨੂੰ ਭਾਈਚਾਰਕ ਸਾਂਝ ਦਾ ਜਿਹੜਾ ਉਹ ਸੁਨੇਹਾ ਅਸੀਂ ਪਹਿਲਾਂ ਵੀ ਦਿੰਦੇ ਆ ਰਹੇ ਹਾਂ ਤੇ ਹੁਣ ਵੀ ਦੇਵਾਂਗੇ। ਔਰ ਸਾਨੂੰ ਸਭ ਤੋਂ ਵੱਡੀ ਗੱਲ ਇਹ ਆ ਕਿ ਅਫਵਾਹਾਂ ਤੋਂ ਬਚਣਾ ਚਾਹੀਦਾ ਔਰ ਸਰਕਾਰ ਪ੍ਰਸ਼ਾਸਨ ਦੇ ਨਾਲ ਮਿਲ ਕੇ ਹੀ ਜਿਹੜਾ ਕਿਤੇ ਸੁਰੱਖਿਅਤ ਜਗ੍ਹਾ ਤੇ ਜਾਣਾ ਚਾਹੀਦਾ। ਸੋ ਅਫਵਾਹਾਂ ਤੋਂ ਬਚੋ ਔਰ ਵੱਧ ਤੋਂ ਵੱਧ ਜਿਹੜਾ ਹੈਗਾ ਬਿਮਾਰੀਆਂ ਤੋਂ ਬਚਣ ਦੇ ਲਈ ਜਿਹੜਾ ਹੈਗਾ ਉਹ ਆਪਾਂ ਆਪਣੀ ਇੱਕ ਦੂਜੇ ਦੀ ਮਦਦ ਕਰੀਏ, ਕਿਉਂਕਿ ਪਾਣੀ ਤਾਂ ਚਲੋ 2-4 ਦਿਨਾਂ ਦੇ ਵਿੱਚ ਜਿਹੜਾ ਉਹ ਸੁੱਕ ਜਾਣਾ, ਪਰ ਜਿਹੜੀਆਂ ਜੇ ਬਿਮਾਰੀਆਂ ਸਰੀਰ ਨੂੰ ਲੱਗ ਗਈਆਂ, ਸੋ ਉਹਦਾ ਜਿਹੜਾ ਵੀ ਇਹ ਆ ਵੀ ਕੋਈ ਮਹਾਮਾਰੀ ਨਾ ਫੈਲੇ। ਸੋ ਸਾਨੂੰ ਇੱਕ ਦੂਜੇ ਦੀ ਮਦਦ ਕਰਨੀ ਚਾਹੀਦੀ।
ਰਵਾਨਾ ਕੀਤੇ ਗਏ ਆ ਪੀੜਤਾਂ ਨੂੰ।
ਜਿਵੇਂ ਐਮਐਲਏ ਸਾਹਿਬ ਨੇ ਦੱਸਿਆ ਕਿ ਅੱਧਾ ਪੰਜਾਬ ਹੜ੍ਹਾਂ ਦੀ ਮਾਰ ਥੱਲੇ ਆ, ਪਾਣੀ ਨੇ ਬੜਾ ਨੁਕਸਾਨ ਕਰ ਦਿੱਤਾ। ਬਰਨਾਲੇ ਜ਼ਿਲ੍ਹੇ ਨੂੰ ਫਿਰੋਜ਼ਪੁਰ ਜ਼ਿਲ੍ਹੇ ਦੇ ਨਾਲ ਮੈਪ ਕੀਤਾ ਗਿਆ, ਜੋੜਿਆ ਗਿਆ। ਜਿੰਨੀ ਵੀ ਇੱਥੋਂ ਕੋਈ ਸਹਾਇਤਾ, ਚਾਹੇ ਕਿੱਟਾਂ ਦੀ ਹੈ, ਚਾਹੇ ਪਸ਼ੂਆਂ ਦਾ ਹਰਾ ਚਾਰਾ, ਫਿਰੋਜ਼ਪੁਰ ਜ਼ਿਲ੍ਹੇ 'ਚ ਅਸੀਂ ਅੱਜ 2 ਟਰੱਕ ਲੈ ਕੇ ਜਾ ਰਹੇ ਹਾਂ ਕਿੱਟਾਂ ਦੇ, ਆਪਣੇ ਰਾਸ਼ਨ ਕਿੱਟਾਂ ਦੇ। ਇਸ ਤੋਂ ਬਾਅਦ ਜਿਵੇਂ ਜਿਵੇਂ ਉੱਥੇ ਲੋੜ ਪਏਗੀ ਹਰਾ ਚਾਰਾ ਭੇਜਦੇ ਰਹਾਂਗੇ।
ਸਰ, ਜੇ ਕਿੱਟਾਂ ਦੀ ਗੱਲ ਕਰੀਏ, ਕੀ ਕੁਛ ਹੈ ਜੀ ਕਿੱਟਾਂ ਵਿੱਚ?
ਕਿੱਟਾਂ ਦੇ ਵਿੱਚ ਜਿਹੜਾ ਰਸੋਈ ਦਾ ਸਮਾਨ ਹੁੰਦਾ, 5 ਕਿਲੋ ਆਟਾ, ਨੂਨ, ਤੇਲ, ਦਾਲਾਂ, ਉਹ ਚੀਜ਼ਾਂ ਨੇ।
ਕੀ ਕਹਿਣਾ ਚਾਹੁੰਦੇ ਹੋ ਪੂਰੇ ਪੰਜਾਬ ਭਰ ਵਿੱਚ?
ਪੰਜਾਬ ਭਰ ਵਿੱਚ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਮੁਸੀਬਤ ਦੀ ਘੜੀ ਆ, ਇਹਦੇ ਵਿੱਚ ਆਪਾਂ ਇਕੱਠੇ ਹੋ ਕੇ ਇੱਕ ਦੂਜੇ ਦਾ ਸਹਾਰਾ ਬਣੀਏ। ਜਿਵੇਂ ਪੰਜਾਬ ਦੇ ਵਿੱਚ ਤਾਂ ਪਹਿਲਾਂ ਹੀ ਗੁਰੂਆਂ ਪੀਰਾਂ ਨੇ ਸਾਨੂੰ ਇਹੀ ਸੁਨੇਹਾ ਦਿੱਤਾ ਕਿ ਇੱਕ ਦੂਜੇ ਦੇ ਨਾਲ ਖੜੀਏ।
ਨਿੱਜੀ ਨੇ ਜਾਂ ਦਾਨੀ ਸੱਜਣਾ ਦੇ ਸਹਿਯੋਗ ਨਾਲ ਨੇ ਜਿਹੜੀ 1000 ਕਿੱਟ ਅੱਜ ਭੇਜੀ ਜਾ ਰਹੀ ਹੈ?
ਇਹ ਸਾਰੇ ਅਸੀਂ ਰਲ ਲਾ ਕੇ ਕਰਿਆ ਜੀ ਸਾਰਾ ਇਕੱਠਾ।